ਮੈਂ ਨਾਸਤਿਕ ਕਿਉਂ? ਅਸੀਂ ਸਾਰੇ ਜਾਣਦੇ ਹਾਂ ਮੈਂ ਨਾਸਤਿਕ ਕਿਉਂ ਇਹ ਰਚਨਾ ਸ਼ਹੀਦ ਭਗਤ ਸਿੰਘ ਦੇ ਦੁਆਰਾ ਕੀਤੀ ਗਈ ਹੈ। ਚਲੋ ਦੋਸਤੋ, ਅੱਜ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਆਪਾਂ ਜਾਣਦੇ ਹਾਂ ਇਸ ਰਚਨਾ ਦਾ ਸਾਰ। ਜੇ ਆਪਾਂ ਗੱਲ ਕਰੀਏ ਭਗਤ ਸਿੰਘ ਦੀ, ਤਾਂ ਇਸ ਲੇਖ ਦੇ ਵਿੱਚ ਭਗਤ ਸਿੰਘ ਸਾਨੂੰ ਦੱਸਦੇ ਨੇ ਕਿ ਉਹ ਨਾਸਤਿਕ ਕਿਵੇਂ ਬਣਿਆ। ਉਹ ਕਹਿੰਦਾ ਹੈਗਾ ਕਿ ਉਹ ਨਾਸਤਿਕ ਜਿੱਦ ਨਾਲ ਜਾਂ ਹੰਕਾਰ ਕਾਰਨ ਨਹੀਂ, ਸਗੋਂ ਤਰਕ, ਵਿਚਾਰ ਅਤੇ ਵਿਗਿਆਨਿਕ ਸੋਚ ਦੀ ਬੁਨਿਆਦ ਤੇ ਬਣਿਆ। ਬਚਪਨ ਤੋਂ ਘਰ ਦਾ ਮਾਹੌਲ ਧਾਰਮਿਕ ਸੀ, ਪਰ ਜਿਵੇਂ-ਜਿਵੇਂ ਉਸਨੇ ਪੜ੍ਹਨਾ, ਸੋਚਣਾ ਤੇ ਸਮਝਣਾ ਸ਼ੁਰੂ ਕੀਤਾ, ਉਸਨੇ ਧਰਮ ਦੇ ਡਰ ਅਤੇ ਅੰਧ ਵਿਸ਼ਵਾਸਾਂ ਦੀ ਥਾਂ ਲਾਜ਼ਮੀ ਤਰਕ ਨੂੰ ਅਪਣਾਇਆ। ਇਨਕਲਾਬੀ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਸਨੇ ਵੇਖਿਆ ਕਿ ਲੋਕ ਅਕਸਰ ਮੁਸ਼ਕਲ ਹਾਲਾਤਾਂ ਵਿੱਚ ਪ੍ਰਭੂ ਤੇ ਭਰੋਸਾ ਕਰਕੇ ਹਿੰਮਤ ਗਵਾ ਦਿੰਦੇ ਨੇ, ਪਰ ਉਹ ਮੰਨਦਾ ਹੈ ਕਿ ਹਿੰਮਤ, ਹੌਸਲਾ ਅਤੇ ਜ਼ਿੰਮੇਵਾਰੀ ਮਨੁੱਖ ਖੁਦ ਦੇ ਅੰਦਰੋਂ ਆਉਂਦੀ ਹੈ। ਜੇ ਕੋਈ ਮਨੁੱਖ ਕੁਝ ਚੰਗਾ ਕਰਦਾ ਹੈ ਤਾਂ ਉਸ ਦਾ ਸ਼੍ਰੇਅ ਉਹਨਾਂ ਨੂੰ ਖੁਦ ਨੂੰ ਮਿਲਣਾ ਚਾਹੀਦਾ ਹੈ, ਨਾ ਕਿ ਉਸ ਭਗਵਾਨ ਨੂੰ। ਉਹ ਕਹਿੰਦਾ ਹੈ ਕਿ ਉਸਨੇ ਨਾਸਤਿਕਤਾ ਅਪਣਾਈ ਹੈ ਕਿਉਂਕਿ ਉਸ ਨੂੰ ਸੱਚ ਦੀ ਖੋਜ ਸੀ, ਨਾ ਕਿ ਸ਼ੋਹਰਤ, ਆਕੜ ਜਾਂ ਬਗਾਵਤ ਦੀ ਇੱਛਾ। ਅੰਤ ਵਿੱਚ ਭਗਤ ਸਿੰਘ ਦੱਸਦਾ ਹੈ ਕਿ ਨਾਸਤਿਕ ਹੋਣ ਦਾ ਅਰਥ ਖਾਲੀ ਪ੍ਰਭੂ ਨੂੰ ਨਾ ਮੰਨਣਾ ਨਹੀਂ ਹੈ, ਬਲਕਿ ਬਿਨਾਂ ਕਿਸੇ ਅਲੌਕਿਕ ਸਹਾਰੇ ਦੇ ਤਰਕ, ਵਿਗਿਆਨ ਅਤੇ ਮਨੁੱਖੀ ਤਾਕਤ ਤੇ ਵਿਸ਼ਵਾਸ ਕਰਨਾ, ਇਹ ਹੈ ਨਾਸਤਿਕਤਾ। ਅਸਲ 'ਚ ਦੋਸਤੋ, ਜੇ ਆਪਾਂ ਗੱਲ ਕਰੀਏ ਨਾਸਤਿਕਤਾ ਬਾਰੇ, ਸ਼ਹੀਦ ਭਗਤ ਸਿੰਘ ਕੀ ਦੱਸਦੇ ਨੇ? ਉਹ ਕਹਿੰਦੇ ਨੇ ਵੀ ਕੇਵਲ ਭਗਵਾਨ ਦੇ ਵਿੱਚ ਭਰੋਸਾ ਨਾ ਕਰਨਾ ਨਾਸਤਿਕਤਾ ਨਹੀਂ ਹੈ। ਨਾਸਤਿਕਤਾ ਦਾ ਮਤਲਬ ਹੈ ਤਰਕ ਨਾਲ, ਵਿਚਾਰ ਨਾਲ ਤੇ ਵਿਗਿਆਨਿਕ ਸੋਚ ਦੇ ਨਾਲ ਜਦੋਂ ਕੋਈ ਬੰਦਾ ਚੱਲਦਾ ਹੈ, ਜਦੋਂ ਕਿਸੇ ਚੀਜ਼ ਨੂੰ ਤਰਕ ਦੇ ਆਧਾਰ ਤੇ ਪਰਖਦਾ ਹੈ, ਤਾਂ ਉਹ ਵੀ ਬੰਦਾ ਕੀ ਹੈ? ਨਾਸਤਿਕ ਹੈ। ਤਾਂ ਇਸ ਤਰੀਕੇ ਦੇ ਨਾਲ ਉਹਨਾਂ ਨੇ ਨਾਸਤਿਕਤਾ ਨੂੰ ਕੇਵਲ ਧਰਮ ਦੇ ਨਾਲ ਨਹੀਂ ਜੋੜਿਆ, ਸਗੋਂ ਉਹਨਾਂ ਨੇ ਕਿਹਾ ਹੈਗਾ ਕਿ ਨਾਸਤਿਕਤਾ ਦਾ ਅਰਥ ਤਰਕ, ਵਿਚਾਰ ਅਤੇ ਵਿਗਿਆਨਿਕ ਸੋਚ ਦੀ ਬੁਨਿਆਦ ਤੇ ਬਣਿਆ ਜਾ ਸਕਦਾ ਹੈ। ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਸਾਨੂੰ ਉਸ ਦਾ ਕ੍ਰੈਡਿਟ ਖੁਦ ਨੂੰ ਮਿਲਣਾ ਚਾਹੀਦਾ ਹੈ, ਨਾ ਕਿ ਪਰਮਾਤਮਾ ਨੂੰ। ਤੁਸੀਂ ਇਸ ਸੋਚ ਦੇ ਨਾਲ ਕਿੰਨਾ ਕੁ ਸਹਿਮਤ ਹੋ ਭਗਤ ਸਿੰਘ ਜੀ ਦੀ? ਤਾਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।